ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਪਣੇ ਲੰਬੇ ਟ੍ਰਿਪ ਦੇ ਵਿੱਚ ਜਿਹੜਾ Winnipeg ਤੋਂ ਅਲਬਾਮਾ ਸਟੇਟ ਦੇ Troy ਸਿਟੀ ਦੇ ਵਿੱਚ ਜਾਣਾ, ਉਹ 'ਚ ਤੁਹਾਡਾ ਸਭ ਦਾ ਸਵਾਗਤ ਆ। ਸੋ ਅੱਜ ਆਪਣੀ ਜਰਨੀ ਦਾ ਤੀਜਾ ਦਿਨ ਆ ਤੇ ਇਸ ਟਾਈਮ ਆਪਾਂ ਕੰਟਕੀ ਦੇ ਜਸਟ ਬਾਰਡਰ ਕ੍ਰਾਸ ਕਰਕੇ ਜਿਹੜਾ ਪਹਿਲੇ ਹੀ ਛੋਟਾ ਜਿਹਾ ਟਾਊਨ ਹੁੰਦਾ ਪੁਡਾਕ, ਇਹਦੀ ਇਹੋ ਜਿਹੀ ਪ੍ਰੋਨਾਂਸੀਏਸ਼ਨ ਆ ਕੋਈ ਪੁਡਾਕ, ਮੈਨੂੰ ਸਹੀ ਤਰੀਕੇ ਨਾਲ ਨਹੀਂ ਪ੍ਰੋਨਾਂਸ ਕਰਨਾ ਆਉਂਦਾ। ਦੂਜੀ ਗੱਲ ਰਹਿ ਗਈ ਹੁਣ ਸਫ਼ਰ ਦੀ। 13 ਕੁ ਡਿਗਰੀ ਟੈਂਪਰੇਚਰ ਅੱਜ, ਹਲਕੀ ਹਲਕੀ ਬੱਦਲਵਾਈ ਆ ਬਣੀ ਹੋਈ ਤੇ ਕਦੇ ਸੂਰਜ ਆ ਜਾਂਦਾ, ਕਦੇ ਬੱਦਲ ਦੱਬ ਲੈਂਦੇ ਆ, ਵੀ ਕਸ਼ਮਕਸ਼ ਚੱਲ ਰਹੀ ਆ। ਤੇ ਕੱਲ੍ਹ ਤੱਕ ਆਪਾਂ ਨੇ 2053 ਕਿਲੋਮੀਟਰ ਕੀਤਾ ਸੀ। ਮੈਂ ਤੁਹਾਨੂੰ ਕੈਮਰੇ ਨੂੰ ਫਲਿੱਪ ਕਰਕੇ ਦਿਖਾਉਣਾ ਦੂਜੀ ਸਾਈਡ ਉਹਦੀ। ਤੇ ਅਗਲਾ ਆਪਣਾ 471 ਮੀਲਾਂ। ਇੱਕ ਸੈਕਿੰਡ ਜੀ, ਮੈਂ ਇਹਨੂੰ ਕਰ ਹੀ ਲਵਾਂ ਦੂਜਾ ਪਾਸਾ, ਫਿਰ ਐ ਸਵਾਦ ਨਹੀਂ ਆਉਂਦਾ। ਸੋ ਆ ਰਹਿ ਗਿਆ ਆਪਣਾ 2053 ਕਿਲੋਮੀਟਰ ਤੇ 13 ਕੁ ਡਿਗਰੀ ਟੈਂਪਰੇਚਰ ਆ ਤੇ 8:26 ਮਿੰਟ ਹੋ ਗਏ। ਸੋ ਆਪਣੇ ਸਫ਼ਰ ਦਾ 471 ਮੀਲਾਂ ਪਿਆ, ਕਿਲੋਮੀਟਰ ਨਹੀਂ ਮੀਲਾਂ ਨੇ। ਤੇ ਜੇ ਕਿਲੋਮੀਟਰ ਬਣਾਉਣੇ ਆ ਤਾਂ ਇਹਨੂੰ 1.6 ਦੇ ਨਾਲ ਮਲਟੀਪਲਾਈ ਕਰ ਲਓ। ਸੋ ਟਰੱਕ ਸਟਾਪ ਬਹੁਤ ਬਿਜ਼ੀ ਆ ਇਹ। ਟਰੱਕ ਤੁਹਾਡੇ ਸਾਹਮਣੇ ਆ, ਦੇਖ ਲਓ ਵੀ ਸਾਹ ਨਹੀਂ ਲੈਣਾ ਮਿਲਦਾ। ਪਹਿਲਾਂ ਮੇਰੀ ਸਲਾਹ ਸੀਗੀ ਮੈਂ ਸ਼ੀਸ਼ਾ ਚੰਗੀ ਤਰ੍ਹਾਂ ਬਾਹਰ ਉੱਥੇ ਖੜ੍ਹਾ ਕੇ ਫਿਊਲ ਆਈਲੈਂਡ ਦੇ ਉੱਤੇ ਸਾਫ਼ ਕਰਾਂ, ਪਰ ਲਾਈਨ ਅਪ ਨਹੀਂ ਟੁੱਟ ਰਿਹਾ। ਫਿਰ ਮੈਂ ਕਿਹਾ ਵੀ ਕਾਹਨੂੰ ਐਵੇਂ ਟਾਈਮ ਖਰਾਬ ਕਰਨਾ, ਅੱਗੇ ਆਪਾਂ ਫਿਊਲ ਅਪ ਕਰਾਂਗੇ ਤਾਂ ਉੱਥੇ ਖੜ੍ਹਾ ਕੇ ਫਿਰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਤੇ ਲਓ ਜੀ ਸੱਜਣ ਪਿਆਰਿਓ, ਹੁਣ ਆਪਾਂ ਜਿਹੜੀ ਅੱਜ ਦੀ ਜਰਨੀ ਆ ਉਹ ਸਟਾਰਟ ਕਰਨ ਲੱਗੇ ਆ। ਜਿਵੇਂ ਜਿਵੇਂ ਵੀ ਮੌਕਾ ਮਿਲੂਗਾ ਤੇ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਵੀ ਸੇਫ ਰਹੂਗਾ, ਤੇ ਮੈਂ ਤੁਹਾਡੇ ਨਾਲ ਵੀਡੀਓ ਰਿਕਾਰਡਿੰਗ ਕਰਕੇ ਸਾਂਝ ਪਾਉਂਦਾ ਰਹੂੰਗਾ। ਠੀਕ ਹੈ ਜੀ, ਲੈ ਕੇ ਬਾਬੇ ਨਾਨਕ ਦਾ ਨਾਮ ਕਰੀਏ ਸਟਾਰਟ। ਸਤਿਨਾਮ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ।
ਰਾਤ ਨੀਂਦ ਬਹੁਤ ਵਧੀਆ ਆਈ ਤੇ ਸਭ ਤੋਂ ਵਧੀਆ ਗੱਲ ਕੀ ਸੀਗੀ, ਸਵੇਰੇ ਉੱਠਣ ਸਾਰ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ, ਸ਼ਾਵਰ ਮਿਲ ਗਿਆ, ਫਰੈਸ਼ ਹੋ ਲਏ ਵਧੀਆ ਆਪਦਾ। ਤਾਂ ਹੁਣ ਸਾਰਾ ਦਿਨ ਫਿਰ ਅੱਜ ਉੱਡ ਜੂ ਉੱਡ ਜੂ ਕਰਦਾ ਬੰਦਾ। ਤੇ ਜੇ ਹੁਣ ਕਿਸੇ ਰੈਸਟ ਏਰੀਏ ਤੇ ਖੜੇ ਆ, ਫਿਰ ਉੱਥੇ ਚਲੋ ਵਾਸ਼ਰੂਮ ਟਾਇਲਟ ਤਾਂ ਬੜੇ ਸਾਫ਼ ਸੁਥਰੇ ਆ ਉਹਨਾਂ ਦੇ ਵੀ, ਚਾਹ ਪਾਣੀ ਵੀ ਹੋ ਜਾਂਦਾ, ਪਰ ਸ਼ਾਵਰ ਵਾਲਾ ਜਿਹੜਾ ਉਹ ਆਨੰਦ ਆ ਉਹ ਮਿਸ ਹੋ ਜਾਂਦਾ। ਤੇ ਬਾਕੀ ਦੇਖਦੇ ਆ, ਕਿਉਂਕਿ ਇਸ ਪਾਸੇ ਟਰੱਕਿੰਗ ਕਰਨ ਦਾ ਮੇਰਾ ਪਹਿਲਾ ਐਕਸਪੀਰੀਅੰਸ ਰਹੂਗਾ ਇਹ। ਮੈਂ ਪਹਿਲੀ ਵਾਰੀ ਆਇਆ ਜੀ ਕੰਟੱਕੀ, ਇਸ ਤੋਂ ਬਾਅਦ ਟੈਨੈਂਸੀ ਤੇ ਫਿਰ ਆਪਣਾ ਅਲਬਾਮਾ। ਇੱਕ ਮੈਂ ਚੀਜ਼ ਨੂੰ ਹੋਰ ਦਰੁਸਤ ਕਰਦੇ ਆ, ਕਿਉਂਕਿ ਕੱਲ ਆਪਣਾ ਥੋੜਾ ਜਿਹਾ ਜਿਹੜਾ ਰੂਟ ਆ ਉਹ ਚੇਂਜ ਹੋਇਆ। ਮੈਨੂੰ ਇਹ ਸੀਗਾ ਵੀ ਆਪਾਂ ਵਾਇਆ ਸ਼ਿਕਾਗੋ ਤੇ ਇੰਡੀਆਨਾ ਹੁੰਦੇ ਹੋਏ ਜਾਵਾਂਗੇ,
Turn at the first right onto Kentucky 305.
ਪਰ ਬਾਅਦ ਦੇ ਵਿੱਚ ਦੇਖਿਆ ਤਾਂ ਇੰਡੀਆਨਾ ਨਹੀਂ ਸੀ ਆਪਾਂ ਨੇ ਜਾਣਾ। ਸੋ ਇੰਡੀਆਨਾ ਆਪਣੇ ਰੂਟ ਤੇ ਨਹੀਂ ਸੀਗਾ। ਕੰਟੱਕੀ ਤੇ ਟੈਨੈਂਸੀ ਆਉਣਗੇ ਜੀ ਅੱਗੇ। ਤੇ ਇਸ ਪਾਸੇ ਜਿਹੜੀ ਟਰੱਕਾਂ ਦੀ ਆਵਾਜਾਈ, number of trucks ਜਾਂ ਆਬਾਦੀ ਕਹਿ ਦਈਏ,
Turn at the first right onto I-24 toward I-24 East.
ਉਹ ਐਜ਼ ਕੰਪੇਅਰ ਟੂ ਕੈਨੇਡਾ ਕਈ ਗੁਣਾ ਵੱਧ ਆ। ਸੋ ਇਹੀ ਮੇਨ ਵਜ੍ਹਾ ਜਿਹੜੀ ਆਪਾਂ ਨੂੰ ਪਾਰਕਿੰਗ ਦੇ ਵਿੱਚ ਦਿੱਕਤ ਆਉਂਦੀ ਆ। ਤੇ ਇਹਦਾ ਥੰਬ ਰੂਲ ਇੱਕੋ ਹੀ ਆ ਵੀ ਤੁਸੀਂ ਟਾਈਮ ਦੇ ਨਾਲ ਟਰੱਕ ਪਾਰਕ ਕਰ ਦਿਓ, ਬਸ ਇਹਦਾ ਹੋਰ ਕੋਈ ਹੱਲ ਨਹੀਂ ਆ। ਹੁਣ ਮੇਰੇ ਕੋਲੇ ਕੱਲ ਪਾਰਕਿੰਗ ਦੇ ਲਈ ਮੌਕਾ ਸੀਗਾ, ਪਰ ਮੇਰੀ ਡਰਾਈਵਿੰਗ ਟਾਈਮ 2 ਘੰਟੇ ਬਚਦਾ ਸੀਗਾ। ਫਿਰ ਅੱਜ ਆਪਾਂ ਨੂੰ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈਣਾ ਸੀ, ਤਾਂ ਕਰਕੇ। ਕੱਲ ਜਦੋਂ ਆਪਾਂ ਇੱਕ ਰੈਸਟ ਏਰੀਆ ਦੇ ਵਿੱਚ ਸ਼ਾਮ ਨੂੰ ਰੁਕੇ ਸੀਗੇ 5-10 ਮਿੰਟ ਦੀ ਬ੍ਰੇਕ ਕਰਨ ਵਾਸਤੇ ਵੀ ਚਲੋ ਨਾਲੇ ਟਾਇਰ ਟੂਰ ਚੈੱਕ ਹੋ ਜਾਂਦੇ ਆ, ਉਦੋਂ ਮੈਨੂੰ ਪਾਰਕਿੰਗ ਮਿਲ ਗਈ ਸੀਗੀ। ਹਾਲਾਂਕਿ ਉਦੋਂ 7 ਵਜੇ ਸੀਗੇ, ਪਰ ਮੇਰੇ ਕੋਲੇ 2 ਘੰਟੇ ਦੀ ਬੁੱਕ ਮੇਰੀ ਬਚਦੀ ਸੀਗੀ ਡਰਾਈਵਿੰਗ ਟਾਈਮ ਆਪਣਾ। ਤਾਂ ਫਿਰ ਮੈਂ ਬੁੱਕ ਨਹੀਂ ਸੀ ਖਰਾਬ ਕਰਨਾ ਚਾਹੁੰਦਾ, ਤੇ ਨਾਲੇ ਫਿਰ ਆਪਾਂ ਨੂੰ ਅੱਜ ਬਹੁਤ ਜ਼ਿਆਦਾ ਕਸ਼ਮਕਸ਼ ਵੱਧ ਜਾਣੀ ਸੀਗੀ, ਜ਼ਿਆਦਾ ਸਟਰਗਲ ਕਰਨਾ ਪੈਣਾ ਸੀਗਾ। ਸੋ ਉਸ ਗੱਲ ਨੂੰ ਧਿਆਨ 'ਚ ਰੱਖਦੇ ਮੈਂ ਕਿਹਾ ਵੀ ਚਲੋ ਅੱਗੇ ਕਿਤੇ ਨਾਲੇ ਥੋੜਾ ਸਫ਼ਰ ਨਿਬੜ ਜੂਗਾ, ਨਾਲੇ 7 ਵਜੇ ਨੀਂਦ ਵੀ ਨਹੀਂ ਆਉਂਦੀ ਫਿਰ। ਸੋ ਅਗਲੇ ਦਿਨ ਦੇ ਸਟਰਗਲ ਤੋਂ ਬਚਦੇ ਬਚਦੇ ਫਿਰ ਰਾਤ ਨੂੰ ਸਟਰਗਲ ਬਹੁਤ ਕਰਨਾ ਪਿਆ ਪਾਰਕਿੰਗ ਵਾਸਤੇ। ਸੋ ਉਹ ਵੀ ਇੱਕ ਗਲਤੀ ਸੀਗੀ, ਉੱਥੇ ਖੜ ਜਾਂਦੇ ਠੀਕ ਸੀ। ਤੇ ਬਾਕੀ ਅੱਜ ਮੇਰਾ ਟੀਚਾ ਇਹੀ ਆ ਵੀ ਵਾਲਮਾਰਟ ਦੀ ਪਾਰਕਿੰਗ ਦੇ ਵਿੱਚ ਟਰੱਕ ਖੜਾਵਾਂਗੇ ਆਪਾਂ, ਤੇ ਉਹ ਬੜਾ ਨੇੜੇ ਹੀ ਆ ਜਿੱਥੇ ਆਪਾਂ ਨੇ ਡਿਲੀਵਰੀ ਕਰਨੀ ਹੈ।
ਠੀਕ ਹੈ ਜੀ, ਫਿਰ ਬਾਕੀ ਦੀ ਸਾਂਝਾਂ ਸਫ਼ਰ ਦੇ ਵਿੱਚ ਜਿਵੇਂ ਜਿਵੇਂ ਟਰੱਕ ਚੱਲੀ ਜਾਊਗਾ, ਉਵੇਂ ਉਵੇਂ ਆਪਾਂ ਪਾਈ ਜਾਵਾਂਗੇ। ਤੁਹਾਡਾ ਸਾਰਿਆਂ ਦਾ ਚੈਨਲ ਦੇ ਨਾਲ ਜੁੜਨ ਦੇ ਲਈ ਤਹਿ ਦਿਲੋਂ ਧੰਨਵਾਦ। Winnipeg ਦੇ ਮੁਕਾਬਲੇ ਇੱਥੋਂ ਦਾ ਜਿਹੜਾ ਵੈਦਰ ਆ, ਉਹ ਤਕਰੀਬਨ 1 ਮਹੀਨਾ ਲੇਟ ਚੱਲ ਰਹੀ ਆ ਠੰਡ। ਸੋ ਕੋਈ ਕੋਈ ਪੱਤਾ ਝੜ ਰਿਹਾ ਹਜੇ ਦਰਖਤਾਂ ਤੋਂ। Winnipeg ਦੇ ਵਿੱਚ ਤਾਂ ਹੁਣ ਕੱਲੀਆਂ ਟਾਹਣੀਆਂ ਰਹਿ ਗਈਆਂ, ਪੱਤਾ ਕੋਈ ਛੱਡਿਆ ਹੀ ਨਹੀਂ ਗਿਆ, ਹੁਣ ਤਾਂ ਧਰਤੀ ਤੇ ਵੀ ਨਹੀਂ ਰਿਹਾ। ਇੱਥੇ ਦੇਖ ਲਓ ਤੁਸੀਂ ਵੀ ਹਜੇ ਕੁਦਰਤ ਦੇ ਰੰਗ ਦਰਖਤਾਂ ਦੇ ਵਿੱਚ ਤੁਹਾਨੂੰ ਬਹੁਤ ਤਰ੍ਹਾਂ ਤਰ੍ਹਾਂ ਦੇ ਲੱਭਣੇ ਆ। ਸੋ ਆਪਾਂ ਟੈਨੈਂਸੀ ਦੇ ਵਿੱਚ ਐਂਟਰ ਕਰ ਗਏ, ਅਮਰੀਕਾ ਦੀ ਸਟੇਟ ਟੈਨੈਂਸੀ। ਤੇ ਹਾਈਵੇ ਹੈਗਾ ਆਪਣਾ ਇਹ 24, I-24। ਆਈ ਦਾ ਮਤਲਬ ਇਹ ਬਣ ਜਾਂਦਾ ਵੀ ਇੰਟਰਸਟੇਟ 24। ਆਪਾਂ ਨੂੰ ਸਫ਼ਰ ਕਰਦਿਆਂ ਨੂੰ ਇਸ ਟਾਈਮ ਪੂਰੇ 2.25 ਘੰਟੇ ਹੋ ਗਏ ਤੇ ਹਜੇ 1 ਘੰਟਾ ਹੋਰ ਚਲਾ ਕੇ ਫੇਰ ਆਪਾਂ ਕਿਤੇ ਬ੍ਰੇਕ ਲਵਾਂਗੇ। ਆਹ ਫਰੇਮ ਸਹੀ ਆ। ਬਹੁਤ ਖੂਬਸੂਰਤ ਨਜ਼ਾਰਾ।
ਸੋ ਅੱਗੇ ਰੋਡ ਵਰਕ ਚੱਲ ਰਿਹਾ, ਉਹਦੇ ਕਰਕੇ ਲੱਗ ਗਿਆ ਜਾਮ ਤੇ ਪਿਛਲੇ 15 ਮਿੰਟਾਂ ਤੋਂ ਆਪਾਂ ਜਾਮ ਦੇ ਵਿੱਚ ਹੀ ਫਸੇ ਹੋਏ ਆ। ਇੱਕ ਚੀਜ਼ ਹੋਰ ਮਹਿਸੂਸ ਕੀਤੀ ਆ ਵੀ ਇੱਧਰ ਆਬਾਦੀ ਵੀ ਜ਼ਿਆਦਾ ਆ, ਇੰਡਸਟਰੀ ਵੀ ਜ਼ਿਆਦਾ ਆ, ਸੋ ਕਾਰਾਂ, ਗੱਡੀਆਂ, ਟਰੱਕਾਂ ਦੀ ਗਿਣਤੀ ਵੀ ਜ਼ਿਆਦਾ ਆ। ਕੈਨੇਡਾ ਦੇ ਵਿੱਚ ਕਦੇ ਵੀ ਧੂੜ ਮਿੱਟੀ ਪਈ ਨਹੀਂ ਸੀ ਮੈਂ ਦੇਖੀ ਟਰੱਕ ਦੇ ਉੱਪਰ। ਇੱਥੇ ਸਵੇਰੇ ਜਦੋਂ ਮੈਂ ਉੱਠ ਕੇ ਪ੍ਰੀ ਟ੍ਰਿਪ ਕੀਤਾ ਤਾਂ ਉਦੋਂ ਜਿਵੇਂ ਬਰੀਕ ਕਾਲਖ ਹੁੰਦੀ ਆ ਕੋਲੇ ਦੀ, ਸਵਾਹ ਦੀ, ਉਵੇਂ ਟਰੱਕ ਦੇ ਉੱਤੇ ਪਈ ਹੋਈ ਸੀ ਸਾਰੇ। ਹੁਣ ਜਾਂ ਤਾਂ ਕੋਈ ਕੋਲੇ ਜਿੱਥੇ ਆਪਾਂ ਟਰੱਕ ਸਟਾਪ ਤੇ ਰੁਕੇ ਸੀਗੇ ਉੱਥੇ ਕੋਈ ਵੱਡੀ ਇੰਡਸਟਰੀ ਹੋਣੀ ਆ ਵੀ ਜਿਹਦੀ ਚਿਮਨੀ ਦੇ ਵਿੱਚੋਂ ਇੰਨੀ ਧੂੰਆਂ ਰਾਖ ਨਿਕਲਦੀ ਆ। ਵੀ ਇਹ ਦੇਖਿਆ ਨਹੀਂ ਮੈਂ ਪਿਛਲੇ 10 ਸਾਲਾਂ ਦੇ ਵਿੱਚੋਂ, ਨਾ USA ਦੇ ਵਿੱਚ ਨਾ ਕੈਨੇਡਾ ਦੇ ਵਿੱਚ। ਇਹ ਪਹਿਲਾ ਨਵਾਂ ਤਜਰਬਾ ਸੀਗਾ ਇੱਕ ਆਪਣਾ। ਚਾਟਾਨੂਗਾ ਤੇ ਨੌਕਸਵਿਲ, ਆਹ ਸਾਈਨ ਫੋਲੋ ਕਰਦੇ ਹੋਏ ਆਪਾਂ ਚੱਲਾਂਗੇ ਜੀ। ਸਾਹਮਣੇ ਸਿਟੀ ਦੀਆਂ ਬਹੁਤ ਉੱਚੀਆਂ ਇਮਾਰਤਾਂ, ਹਜੇ ਆਪਾਂ ਦੂਰ ਆ ਤਾਂ ਕਰਕੇ ਕੈਮਰੇ ਦੇ ਵਿੱਚ ਪਤਾ ਨਹੀਂ ਕਿ ਫਰੇਮ 'ਚ ਕਿਹੋ ਜਿਹੀਆਂ ਆ ਰਹੀਆਂ ਨੇ, ਪਰ ਮੈਨੂੰ ਇੱਥੋਂ ਬੈਠੇ ਨੂੰ ਮਹਿਸੂਸ ਹੋ ਰਿਹਾ ਵੀ ਹਾਂ, ਸਕਾਈ ਸਕ੍ਰੈਪਰਸ ਜਿਹਨੂੰ ਆਪਾਂ ਕਹਿ ਦਈਏ ਜਾਂ ਹਾਈ ਰਾਈਜ਼ ਵਰਡ ਯੂਜ਼ ਕਰਦੇ ਆ ਇੱਥੇ। ਇਹ ਆਪਣੇ ਇਧਰਲੇ ਪਾਸੇ ਰਾਈਟ ਹੈਂਡ ਸਾਈਡ ਦੇ ਉੱਤੇ ਕੋਈ ਬਹੁਤ ਵੱਡਾ ਸਟੇਡੀਅਮ ਬਣ ਰਿਹਾ। ਟੈਨੈਂਸੀ ਦੇ ਨੈਸ਼ਵਿਲ ਸ਼ਹਿਰ ਦੇ ਵਿੱਚ ਹੈ ਇਸ ਟਾਈਮ ਆਪਾਂ। ਕਾਫੀ ਵੱਡਾ ਤੇ ਚੰਗੀ ਇੰਡਸਟਰੀ ਵਾਲਾ ਸ਼ਹਿਰ ਆ ਇਹ। ਸੋ ਟਰੱਕ ਦਾ ਟ੍ਰੈਫਿਕ ਬਹੁਤ ਆ, ਟਰੱਕਾਂ ਦਾ ਆਵਾਜਾਈ ਬਹੁਤ ਜ਼ਿਆਦਾ ਹੈ।
Speed limit reduced ahead.
Traffic ਬਹੁਤ ਜ਼ਿਆਦਾ ਹੈ। ਹੁਣ ਗਾਹਾਂ ਵਾਲੀ ਸਾਂਝ ਆਪਾਂ ਜਦੋਂ ਥੋੜ੍ਹਾ ਸੇਫ ਹੋ ਗਿਆ, ਮੈਂ ਫੇਰ ਪਾਊਂਗਾ ਥੋੜ੍ਹਾ।
In 1,000 feet, merge onto I-65 South.
Find some good reading material. How are you doing today, sir?
Good, you?
Doing wonderful. Is there anything
Beautiful day. ਸੋ ਇਸ ਟਾਈਮ ਆਪਾਂ ਹੈਗੇ ਆ ਬਰਮਿੰਘਮ, ਅਲਬਾਮਾ ਦੇ ਬਰਮਿੰਘਮ ਸਿਟੀ ਦੇ ਵਿੱਚ, ਤੇ ਇੱਥੇ ਲੱਗਿਆ ਹੋਇਆ ਬੁਰੇ ਤਰੀਕੇ ਦਾ ਜਾਮ। ਸੋ ਗੂਗਲ ਮੈਪ ਦੇ ਦੱਸਣ ਮੁਤਾਬਕ ਆਪਾਂ ਨੂੰ ਲਗਭਗ ਅੱਧਾ ਘੰਟਾ ਇਹ ਜਾਮ ਦੇ ਵਿੱਚ ਲੱਗਣਾ। ਸੋ ਜਿੱਥੇ ਤੱਕ ਵੀ ਨਿਗਾਹ ਪੈਂਦੀ ਆ, ਲਾਲ ਹੀ ਲਾਲ ਲਾਈਟਾਂ ਚਮਕਦੀਆਂ। ਮੈਨੂੰ ਲੱਗਦਾ ਘੱਟੋ ਘੱਟ 5-7 ਮੀਲ ਦੇ ਵਿੱਚ ਆਰਾਮ ਨਾਲ ਹੋਊਗਾ ਇਹ। ਜਿਹੜਾ ਗੂਗਲ ਮੈਪ ਵੀ ਅੱਧਾ ਘੰਟਾ ਦਿਖਾ ਰਿਹਾ, ਹੋ ਸਕਦਾ ਉਸ ਤੋਂ ਲੰਬਾ ਹੀ ਹੋਵੇ। ਤੇ ਬੰਦਿਆਂ 'ਚ ਸਬਰ ਇੰਨਾ ਕੁ ਆ ਵੀ ਦੋ ਵਾਰੀ ਮੈਂ ਲੈਫਟ ਲੇਨ ਦਾ ਇੰਡੀਕੇਟਰ ਦਿੱਤਾ, ਕੋਈ ਆਉਣ ਨਹੀਂ ਦਿੰਦਾ, ਲੇਨ ਚੇਂਜ ਕਰਨੀ ਦੇ ਰਹੇ। ਬੰਪਰ ਟੂ ਬੰਪਰ ਚੱਲ ਰਿਹਾ।
ਸੋ ਜਿਹੜੀਆਂ ਫਰੇਮ ਦੇ ਵਿੱਚ ਬੌਨੀਆਂ ਜਿਹੀਆਂ ਤੁਹਾਨੂੰ ਲੱਗਦੀਆਂ ਨੇ ਬਿਲਡਿੰਗਾਂ, ਇਹ ਬਹੁਤ ਵੱਡੀਆਂ ਨੇ। ਇਹ ਬਿਲਡਿੰਗਾਂ ਬਹੁਤ ਉੱਚੀਆਂ ਨੇ, ਉਹੀ ਲੱਗਦਾ ਆਪਾਂ ਨੂੰ ਦੂਰੋਂ ਦੇਖਣ ਤੋਂ। ਮੈਨੂੰ ਟਰੱਕ 'ਚ ਬੈਠੇ ਨੂੰ ਮਹਿਸੂਸ ਹੁੰਦਾ ਵੀ ਹਾਂ ਸ਼ਾਇਦ ਇਹ ਡਾਊਨਟਾਊਨ ਆ ਤੇ ਬਿਲਡਿੰਗਾਂ ਬਹੁਤ ਉੱਚੀਆਂ ਨੇ। ਅੱਜ ਪੂਰਨਮਾਸ਼ੀ ਹੋਣ ਕਰਕੇ ਜਿਹੜਾ ਚੰਨ ਆ ਉਹ ਵੀ ਪੂਰੇ ਜੋਬਨ ਤੇ ਆ। ਸੋ ਲਓ ਜੀ, ਫਾਈਨਲੀ ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਗਏ ਹਾਂ। ਆਪਣਾ ਟਾਰਗੇਟ ਸੀਗਾ ਵੀ ਅਲਬਾਮਾ ਦੇ ਸਿਟੀ Troy ਦੇ ਵਿੱਚ ਆਪਾਂ ਜਿਹੜਾ ਵਾਲਮਾਰਟ ਆ ਉਹਦੀ ਪਾਰਕਿੰਗ ਦੇ ਵਿੱਚ ਪਾਰਕ ਕਰਾਂਗੇ, ਕਿਉਂਕਿ ਸ਼ਿਪਰ ਦੇ, ਸੌਰੀ ਰਿਸੀਵਰ ਦੇ ਜਗ੍ਹਾ ਹੈ ਨਹੀਂ ਗੀ ਰਾਤ ਨੂੰ ਆਪਣੇ ਟਰੱਕ ਟ੍ਰੇਲਰ ਪਾਰਕ ਕਰਨ ਵਾਸਤੇ। ਤੇ ਹੋਰ ਇੱਥੇ ਕੋਈ ਆਸੇ-ਪਾਸੇ ਟਰੱਕ ਸਟਾਪ ਵੀ ਹੈ ਨਹੀਂਗਾ। ਬਾਹਰ ਮੈਂ ਦੇਖਿਆ ਵੀ ਇਹਨਾਂ ਨੇ ਬੋਰਡ ਦੇ ਉੱਤੇ ਲਿਖ ਕੇ ਵੀ ਲਾਇਆ ਹੋਇਆ ਵੀ ਤੁਸੀਂ ਟਰੱਕ ਨਾ ਪਾਰਕ ਕਰੋ ਇੱਥੇ, ਪਰ 8-10 ਟਰੱਕ ਖੜ੍ਹੇ ਆ, ਤਾਂ ਫਿਰ ਮੈਂ ਵੀ ਖੜ੍ਹਾਤਾ ਇੱਥੇ। ਸੋ ਟੋਟਲ ਆਪਣਾ 2833 ਕਿਲੋਮੀਟਰ ਬਣਿਆ ਤੇ ਵੈਦਰ ਬਹੁਤ ਵਧੀਆ। ਹਜੇ ਵੀ ਜਿਹੜਾ ਟਰੱਕ ਦੇ ਵਿੱਚ ਗੇਜ ਲੱਗੀ ਆ ਆਪਣੇ ਪਲੱਸ 15 ਦਿਖਾ ਰਿਹਾ ਟੈਂਪਰੇਚਰ। ਅੱਜ ਤੀਜਾ ਦਿਨ ਸੀਗਾ ਤੇ ਲਗਾਤਾਰ ਇੰਨੀ ਡਰਾਈਵਿੰਗ ਕਰਨੀ ਤੁਹਾਨੂੰ ਥਕਾ ਦਿੰਦੀ ਹੈ ਤੇ ਮੈਂ ਵੀ ਬਹੁਤ ਜ਼ਿਆਦਾ ਟਾਇਰਡ ਫੀਲ ਕਰ ਰਿਹਾ। ਕੈਨੇਡਾ ਦੇ ਮੁਕਾਬਲੇ ਇੱਧਰਲੇ ਪਾਸੇ ਆਬਾਦੀ ਜ਼ਿਆਦਾ ਆ, ਟ੍ਰੈਫਿਕ ਬਹੁਤ ਜ਼ਿਆਦਾ ਆ ਤੇ ਪਾਰਕਿੰਗ ਦੀ ਸਹੂਲਤ ਦੀ ਮੈਨੂੰ ਘਾਟ ਮਹਿਸੂਸ ਹੋਈ ਆ, ਖਾਸ ਕਰਕੇ ਇੱਥੇ ਅਲਬਾਮਾ ਸਟੇਟ ਦੇ ਵਿੱਚ। ਹਾਲਾਂਕਿ ਆਪਾਂ ਜਦੋਂ ਰੁਕੇ ਸੀਗੇ ਜਿਹੜਾ welcome centre ਜਾਂ ਇਹਨਾਂ ਦਾ ਰੈਸਟ ਏਰੀਆ ਸੀਗਾ ਜਦੋਂ ਅਲਬਾਮਾ 'ਚ ਐਂਟਰ ਕਰਿਆ, ਉਹ ਬਹੁਤ ਬਹੁਤ ਜ਼ਿਆਦਾ ਖੂਬਸੂਰਤ ਸੀ। ਪਰ ਸਿਟੀ ਸ਼ਾਇਦ ਛੋਟਾ ਇਹ, ਨਾ ਕੋਈ ਮੈਨੂੰ ਟਰੱਕ ਸਟਾਪ ਲੱਭਿਆ ਤੇ ਨਾ ਹੀ ਕਿਤੇ ਟਰੱਕ ਪਾਰਕਿੰਗ ਦੀ ਜਗ੍ਹਾ ਇਹਨਾਂ ਦਾ ਇੰਤਜ਼ਾਮ ਕੀਤਾ ਹੋਇਆ ਕੋਈ। ਸੋ ਇਹ ਚੀਜ਼ਾਂ ਡਰਾਈਵਰਾਂ ਦੇ ਵਾਸਤੇ ਖਾਸ ਕਰਕੇ ਨਾਈਟਮੇਅਰ ਵਾਂਗੂ ਹੋ ਜਾਂਦਾ ਵੀ ਯਾਰ ਖੜ੍ਹਾਈਏ ਤਾਂ ਖੜ੍ਹਾਈਏ ਕਿੱਥੇ। ਇੱਕ ਤੁਸੀਂ ਲਿਖ ਕੇ ਲਾ ਦਿੰਦੇ ਹੋ ਵੀ ਅਸੀਂ ਇੱਥੋਂ ਟੋਅ ਕਰਾ ਦਾਂਗੇ, ਓਨਰ ਨੂੰ ਖਰਚਾ ਪਾ ਦਾਂਗੇ। ਸੋ ਇਹੋ ਜਿਹੀਆਂ ਗੱਲਾਂ ਹਨਾ ਡਿਸਟਰਬ ਕਰਦੀਆਂ ਤੁਹਾਨੂੰ। ਇਹੋ ਜਿਹੇ ਕੰਮ ਨੂੰ ਸਿਟੀ ਨੂੰ ਚਾਹੀਦਾ ਹੁੰਦਾ ਵੀ ਯਾਰ ਇੱਥੇ ਹੁਣ ਇੰਡਸਟਰੀ ਬਹੁਤ ਵਧੀਆ, ਸੋਹਣਾ ਸ਼ਹਿਰ ਆ ਇਹ, ਵੀ ਐਟਲੀਸਟ ਯਾਰ ਇੱਥੇ ਟਰੱਕਾਂ ਦੀ ਪਾਰਕਿੰਗ ਦਾ ਤਾਂ ਇੰਤਜ਼ਾਮ ਹੋਵੇ ਕੋਈ।
ਸੋ ਬਾਕੀ ਠੀਕ ਆ, ਥਕਾਵਟ ਕਾਫੀ ਹੋ ਗਈ ਆ। 5-10 ਕੁ ਮਿੰਟ ਮੈਂ ਵਾਕ ਕਰ ਲੂੰਗਾ ਵੀ ਚਲੋ ਥੋੜ੍ਹੀ ਜਿਹਾ ਬਲੱਡ ਸਰਕੂਲੇਸ਼ਨ ਲੱਤਾਂ ਦੀ ਠੀਕ ਹੋ ਜਾਂਦੀ ਆ। ਤੇ ਉਹ ਤੋਂ ਬਾਅਦ ਫਿਰ ਹੁਣ ਆਪਾਂ ਸਵੇਰੇ ਲਵਾਵਾਂਗੇ ਜੀ ਹਾਜ਼ਰੀ, ਜਦੋਂ ਲੋਡ ਲਾਤਾ, ਤੇ ਦੇਖਾਂਗੇ ਫਿਰ ਸਵੇਰੇ ਵੀ ਆਪਾਂ ਨੂੰ ਲੋਡ ਚੱਕਣ ਵਾਸਤੇ ਕਿਹੜੇ ਪਾਸੇ ਭੇਜਦੇ ਆ। ਸੋ ਹੁਣ ਤੱਕ ਦੀ ਜਿਹੜੀ ਆਪਣੀ ਜਰਨੀ ਆ, ਟੱਚਵੁੱਡ ਬਹੁਤ ਵਧੀਆ ਰਹੀ ਆ। ਸਕੇਲਾਂ ਬਹੁਤ ਖੁੱਲ੍ਹੀਆਂ ਸੀਗੀਆਂ, ਪਰ ਆਪਾਂ ਨੂੰ ਰੋਕਿਆ ਨਹੀਂ ਕਿਸੇ ਨੇ ਵੀ। ਸੋ ਸਾਰਾ ਕੁਝ ਠੀਕ ਠਾਕ ਰਿਹਾ। ਤੇ ਕੱਲ੍ਹ ਨੂੰ ਲਵਾਵਾਂਗੇ ਜੀ ਸਵੇਰੇ ਹਾਜ਼ਰੀ। ਤੇ ਤੁਹਾਡਾ ਮੇਰਾ ਸਭ ਦਾ ਰੱਬ ਰਾਖਾ। ਸਤਿ ਸ਼੍ਰੀ ਅਕਾਲ।